ਕਹਿੰਦੇ ਭੋਲੇ ਤਾਂ ਅਸੀਂ ਅੱਜ ਵੀ ਹਾਂ। ਕਹਿੰਦੇ ਫਰਕ ਬਸ ਇੰਨਾ ਕੁ ਹੈ ਵੀ ਪਹਿਲਾਂ ਅਸੀਂ ਅਗਲੇ ਦੀਆਂ ਚਲਾਕੀਆਂ ਫੜ ਲੈਂਦੇ ਤੀ, ਸਮਝ ਲੈਂਦੇ ਤੀ, ਪਰ ਹੁਣ ਜਦ ਸਾਡੇ ਸਾਹਮਣੇ ਕੋਈ ਚਲਾਕੀਆਂ ਕਰਦਾ ਹੈ ਨਾ, ਅਸੀਂ ਉਹਨੂੰ ਇਗਨੋਰ ਕਰ ਦਿੰਦੇ ਹਾਂ। ਛੱਡ, ਇਹ ਹੈ ਹੀ ਇੰਨੇ ਜੋਗਾ, ਇਹਦੇ ਚਲਾਕੀਆਂ ਹੀ ਪੱਲੇ ਨੇ। ਗੱਲ ਆ ਕੇ ਚਲਾਕੀਆਂ ਤੇ ਮੁੱਕ ਜਾਂਦੀ ਹੈ। ਤੁਸੀਂ ਚਲਾਕੀਆਂ ਕਰਦੇ ਹੋਏ ਵੀ ਚਲਾਕ ਨਹੀਂ ਹੁੰਦੇ। ਤੁਹਾਡਾ ਐਸਾ ਤੁਹਾਡਾ ਵਜੂਦ ਵਿਗੜਦਾ ਹੈ ਜਦ ਤੁਹਾਡਾ ਸੱਚ ਸਾਹਮਣੇ ਆਉਂਦਾ। ਤੁਸੀਂ ਚਲਾਕੀਆਂ ਕਰਦੇ ਕਰਦੇ ਬੱਖੀਆਂ ਬਣਾਉਂਦੇ ਹੋ, ਪੂਰਾ ਥੱਕ ਜਾਂਦੇ ਹੋ। ਤੁਹਾਨੂੰ ਲੱਗਦਾ ਵੀ ਇਹ ਚਲਾਕੀਆਂ ਸਾਡੀਆਂ ਇੱਕਣੇ ਚੱਲਣਗੀਆਂ। ਉਹ ਨਹੀਂ ਬਾਬਾ ਨਹੀਂ, ਇਹਨਾਂ ਚਲਾਕੀਆਂ ਨੂੰ ਤੁਸੀਂ ਸਾਈਡ ਤੇ ਰੱਖ ਦਿਆ ਕਰੋ, ਇਹ ਨਹੀਂ ਚੱਲਦੀਆਂ। ਕਿਉਂਕਿ ਜਿਹੜੇ ਜ਼ਮਾਨੇ 'ਚ ਤੁਸੀਂ ਰਹਿੰਦੇ ਹੋ, ਉਹੀ ਜ਼ਮਾਨੇ 'ਚ ਉਹ ਰਹਿੰਦੇ ਆ ਜਿਨ੍ਹਾਂ ਨਾਲ ਤੁਸੀਂ ਚਲਾਕੀਆਂ ਕਰਦੇ ਹੋ। ਠੀਕ ਹੈ, ਉਹ ਕਿਸੇ ਹੋਰ ਗ੍ਰਹਿ ਤੇ ਨਹੀਂ ਅਗਲੇ ਰਹਿੰਦੇ ਹੁੰਦੇ। ਠੀਕ ਹੈ, ਤੁਸੀਂ ਸਮਝਣ 'ਚ ਧੋਖਾ ਖਾ ਜਾਂਦੇ ਹੋ ਜਿਹਦੇ ਨਾਲ ਤੁਸੀਂ ਚਲਾਕੀਆਂ ਕਰਦੇ ਹੋ। ਇਹਨਾਂ ਚੀਜ਼ਾਂ 'ਚ ਕੁਝ ਨਹੀਂ ਰੱਖਿਆ। ਤੁਸੀਂ ਆਪਣਾ ਵਜੂਦ ਖਤਮ ਕਰ ਲੈਂਦੇ ਹੋ, ਆਪਣਾ ਜ਼ਮੀਰ ਖਰਾ- ਖਤਮ ਕਰ ਲੈਂਦੇ ਹੋ। ਕੁਛ ਨਹੀਂ ਤੁਹਾਡੇ ਅੱਲੇ ਪੱਲੇ ਰਹਿੰਦਾ। ਤੁਸੀਂ ਮੁਰਦੇ ਜੇ ਫਿਰਦੇ ਜੇ ਰਹਿ ਜਾਂਦੇ ਹੋ ਬਸ।